ਹਾਂ, ਹੁਣ ਕਿਸ ਚੀਜ਼ ਦੀ ਤਿਆਰੀ ਹੈ? ਤੁਸੀਂ ਕਾਹਦੇ ਬਾਰੇ ਵੀਡੀਓ ਤਿਆਰ ਕਰਨੀ ਹੈ?
ਤੁਸੀਂ ਦੱਸੋ ਕੀ ਬਣਾਈਏ?
ਮੇਰੇ ਕੋਲੇ ਕਈ ਫੋਨ ਆਏ ਹੈ। ਅੱਜ ਕੱਲ੍ਹ ਕੀ ਹੈ ਕਿ ਜਿਵੇਂ ਬਜ਼ੁਰਗ ਹੈ ਪੁਰਾਣੇ ਜਾਂ ਕਾਫੀ ਉਮਰ ਦੇ ਆ, ਜਿਵੇਂ 55 60 ਸਾਲ ਤੱਕ, ਉਹਨਾਂ ਦੇ ਕੀ ਅੱਜ ਕੱਲ੍ਹ ਗੋਡੇ ਮੋਢਿਆਂ ਦੀ ਸ਼ਿਕਾਇਤ ਜ਼ਿਆਦਾ ਹੁੰਦੀ ਹੈ, ਗੋਡਿਆਂ 'ਚ ਦਰਦ, ਗਿੱਟਿਆਂ 'ਚ ਦਰਦ, ਮੋਢਿਆਂ 'ਚ ਦਰਦ। ਇਹਦੇ ਬਾਰੇ ਕੋਈ ਜੇ ਤੁਸੀਂ ਜਾਣਕਾਰੀ ਵੀਡੀਓ ਬਣਾਉਣ।
ਇਹਦੇ ਬਾਰੇ ਆਪਾਂ ਤੇਲ ਤਿਆਰ ਕਰਨਾ।
ਅੱਛਾ।
ਉਹ ਮੈਂ ਸੋਚੀ ਬੈਠੀ ਆ ਪਹਿਲੀਆਂ 'ਚ ਹੀ, ਮੈਨੂੰ ਟਾਈਮ ਹੀ ਨਹੀਂ ਲੱਗਿਆ, ਥੋੜਾ ਜਿਹਾ ਬਿਜੀ ਹੋਣੇ ਕਰਕੇ। ਉਹ ਤੇਲ ਆਪਾਂ ਮਤਲਬ ਘਰੇ ਤਿਆਰ ਕਰਨਾ ਦੱਸ ਦਿਆਂਗੇ।
ਹਾਂ, ਇਹੀ ਮੈਂ ਚਾਹੁੰਦਾ ਸੀ ਵੀ ਅਗਲੇ ਘਰੇ ਤਿਆਰ ਕਰਨਾ ਤੁਸੀਂ ਦੱਸੋ ਤਾਂ ਮਤਲਬ ਅਗਲੇ ਦਾ ਖਰਚਾ ਵੀ ਨਾ ਹੋਵੇ ਤੇ ਉਹਨੂੰ ਫਾਇਦਾ ਵੀ ਮਿਲੇ।
ਆਪਾਂ ਇਹ ਵੀਡੀਓ ਮੈਂ ਤੁਹਾਨੂੰ ਦੱਸਦੀ ਹਾਂ, ਕੱਲ ਨੂੰ ਆਪਾਂ ਇਹ ਵੀਡੀਓ ਪਾ ਦਿਆਂਗੇ ਤੇਲ ਤਿਆਰ ਕਰਕੇ। ਤੇਲ ਆਪਾਂ ਇਹੋ ਜਿਹਾ ਤਿਆਰ ਕਰਨਾ ਦੱਸਾਂਗੇ ਜਿਹੜੀਆਂ ਚੀਜ਼ਾਂ ਕਿ ਘਰੇ ਪਈਆਂ ਨੇ ਅਗਲੇ ਦੇ, ਆਏ ਨਹੀਂ ਵੀ ਬਾਹਰੋਂ ਕੁਝ ਲੈ ਕੇ ਆਉਣਾ ਪਊਗਾ, ਮਤਲਬ ਔਖਾ ਹੋ ਜਾਂਦਾ। ਕਈ ਆਪਣੇ ਵੀਰ ਭਰਾ ਪਿੰਡਾਂ ਦੇ ਵਿੱਚ ਬੈਠੇ ਆ, ਕਈ ਵਾਰੀ ਆਪਣੇ ਕੋਲੇ ਮੌਕੇ ਤੇ ਆਪਾਂ ਕਹਿੰਦੇ ਨੇ ਸ਼ਹਿਰੋਂ ਚੀਜ਼ ਲਿਆਉਣੀ ਆ ਹਨਾ, ਵੀ ਆਪਣੇ ਉਹ ਮਤਲਬ ਸੰਭਵ ਨਹੀਂ ਹੁੰਦੀ ਵੀ ਘਰੇ ਪਈ ਆ, ਤੇ ਆਪਾਂ ਦੱਸਾਂਗੇ ਜੀ ਉਹ ਜਿਹੜੀ ਘਰੇਲੂ ਆਪਣੇ ਮਤਲਬ ਰਸੋਈ ਦੇ ਵਿੱਚ ਪਈ ਹੋਊਗੀ, ਕਿਉਂਕਿ ਉਹ ਤੇ ਜ਼ੀਰੋ ਖਰਚਾ ਹੀ ਆਉਂਦਾ, ਕਿਉਂਕਿ ਆਪਣੇ ਚੀਜ਼ਾਂ ਘਰੇ ਪਈਆਂ ਹੀ ਹੁੰਦੀਆਂ, ਖਰਾਬ ਵੀ ਹੋ ਜਾਂਦੀਆਂ ਨੇ ਘਰੇ ਪਈਆਂ ਤਾਂ ਹਨਾ। ਆਪਾਂ ਤੇਲ ਤਿਆਰ ਕਰਨਾ ਦੱਸ ਦਿਆਂਗੇ। ਉਹਦਾ ਪਤਾ ਕੀ ਫਾਇਦੇ ਆ? ਇੱਕ ਤਾਂ ਜਿਵੇਂ ਬਜ਼ੁਰਗਾਂ ਦੇ ਦਰਦ ਹੁੰਦਾ ਗੋਡਿਆਂ ਦੇ ਵਿੱਚ, ਕਿਸੇ ਵੀਰ ਭੈਣ ਦੇ ਹੁੰਦਾ ਦਰਦ, ਜਾਂ ਕਈ ਬੱਚੇ ਜਿਹੜੇ ਗੇਮ ਖੇਡਦੇ ਨੇ ਉਹਨਾਂ ਦੇ ਕੋਈ ਸੱਟ ਫੇਟ ਲੱਗ ਜਾਂਦੀ ਹੈ, ਉਹਦਾ ਦਰਦ, ਆਪਾਂ ਉਹੀ ਚੀਜ਼ ਤਿਆਰ ਕਰਾਂਗੇ ਜਿਹੜੀਆਂ ਸਾਰਿਆਂ ਦੇ ਕੰਮ ਆਵੇ।
ਠੀਕ ਹੈ, ਕਿਉਂ ਪਤਾ ਕੀ ਅੱਜ ਕੱਲ ਜਿਹੜੀਆਂ ਚੀਜ਼ਾਂ ਇਹ ਨਾ ਦਰਦ ਵਾਲੀਆਂ, ਇਹ ਕਈ ਅਫੋਰਡ ਨਹੀਂ ਕਰ ਸਕਦੇ ਵੀ ਮਹਿੰਗੀਆਂ ਹੁੰਦੀਆਂ।
ਮਹਿੰਗੀਆਂ ਹੁੰਦੀਆਂ ਨੇ, ਬੱਚਿਆਂ ਨੂੰ ਸਭ ਨੂੰ ਜੀ ਕਰਦਾ ਖੇਡਣ ਨੂੰ।
ਤੇ ਹਾਂ, ਤੇ ਜਿਵੇਂ ਕੋਈ ਵੀ ਖਿਡਾਰੀ ਹੈ, ਪਲੇਅਰ ਹੈ, ਵੀ ਉਹਨਾਂ ਦੇ ਮਾੜੀ ਮੋਟੀ ਸੱਟ, ਗੋਡੇ ਤੇ ਸੱਟ ਲੱਗ ਗਈ ਜਾਂ ਹੋਰ ਕਿਤੇ ਬਾਂਹ ਤੇ ਸੱਟ ਲੱਗ ਗਈ, ਤਾਂ ਵੀ ਉਹ ਤੁਰਤ ਪਹਿਰਾ ਉਹਦਾ ਇਲਾਜ ਕਰ ਸਕਣ, ਜਿਹਦੇ ਤੇ ਖਰਚਾ ਵੀ ਨਾ ਆਵੇ ਤੇ ਘਰੇ
ਘਰੇ ਇਲਾਜ ਹੋ ਜੇ। ਇਹੀ ਮੇਰੀ ਸੋਚ ਰਹਿੰਦੀ ਆ, ਮੈਨੂੰ ਐ ਰਹਿੰਦਾ ਵੀ ਅਗਲੇ ਦਾ ਜ਼ੀਰੋ ਖਰਚਾ ਆਵੇ, ਘਰੇ ਬੈਠੇ ਉਹ ਆਪਦੀਆਂ ਚੀਜ਼ਾਂ ਬਣਾ ਲੈਣ ਤਾਂ ਥੋੜਾ ਜਿਹਾ ਅਗਲੇ ਨੂੰ ਸੌਖਾ ਹੋ ਜੇ ਹਨਾ। ਇਹ ਤਾਂ ਆਪਾਂ ਕੱਲ ਨੂੰ ਵੀਡੀਓ ਪਾ ਦਿਆਂਗੇ।
ਠੀਕ ਹੈ, ਇਹ ਤਾਂ ਬਹੁਤ।
ਤੇ ਬਾਕੀ ਤੁਸੀਂ ਬੱਚਿਆਂ ਦੀ ਗੱਲ ਕੀਤੀ ਹੈ, ਉਹ ਤੁਹਾਨੂੰ ਪਤਾ ਆਪਣੇ ਤਿਆਰ ਹੋ ਹੀ ਜਾਂਦਾ ਪਾਊਡਰ ਹੁਣ। ਤੇ ਆਪਾਂ ਆਪਣੇ ਫੋਲੋਵਰਾਂ ਨੂੰ ਵੀ ਦੱਸ ਦਿੰਨੇ ਆ ਵੀ ਬੱਚੇ ਜਿਹੜੇ ਗੇਮ ਖੇਡਦੇ ਆ ਜੀ, ਜਾਂ ਜਿਨ੍ਹਾਂ ਨੇ ਮਤਲਬ ਹੁਣ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦੀ ਭਰਤੀ ਨਿਕਲੀ ਆ, ਉਹਨਾਂ ਨੇ ਤਿਆਰੀ ਕਰਨੀ ਆ, ਆਪਦੀ ਭਰਤੀ ਦੇਖਣੀ ਆ ਉਹਨਾਂ ਨੇ ਹਨਾ, ਤਾਂ ਉਹਨਾਂ ਵਾਸਤੇ ਵੀ ਆਪਾਂ ਤਿਆਰ ਕਰ ਰਹੇ ਆ ਜੀ। ਜਿਵੇਂ ਦਾ ਮਤਲਬ ਕਿਸੇ ਨੂੰ ਪ੍ਰੋਬਲਮ ਹੈ, ਉਹੋ ਜਿਹਾ ਆਪਾਂ ਨੂੰ ਦੱਸ ਸਕਦਾ ਅਗਲਾ ਆ ਕੇ, ਜਾਂ ਫੋਨ ਕਰ ਸਕਦਾ ਕਿਸੇ ਨੂੰ। ਮਤਲਬ ਲੀਵਰ ਦੇ ਵਿੱਚ ਗਰਮੀ ਹੈ, ਕਿਸੇ ਬੱਚੇ ਨੂੰ ਭੁੱਖ ਨਹੀਂ ਲੱਗਦੀ, ਕਿਉਂਕਿ ਜੀ ਸਭ ਦਾ ਹੀ ਕਰਦਾ ਵੀ ਮੈਂ ਮਤਲਬ ਭਰਤੀ ਦੇਖਾਂ ਜਾਂ ਮੈਂ ਕੋਈ ਗੇਮ ਖੇਡਾਂ ਜਾਂ ਮੈਂ ਗਰਾਊਂਡ ਦੇ ਵਿੱਚ ਆਵਾਂ। ਸੋਚ ਤਾਂ ਦੇਖੋ ਜੀ ਸਭ ਦੀ ਹੁੰਦੀ ਹੈ।
ਹਾਂ, ਇਹਦਾ ਕੀ ਹੈ ਨਾ, ਜਿਵੇਂ 17 ਸਾਲ ਤੋਂ ਲੈ ਕੇ 25 ਸਾਲ ਤਾਈਂ ਉਹਨਾਂ ਦੇ ਅੱਡ ਪਾਊਡਰ ਤਿਆਰ ਹੁੰਦਾ ਹੈ। ਜਿਹੜੇ 20 ਸਾਲ ਤੋਂ 28 ਸਾਲ ਤੱਕ ਹੈ, ਉਹਨਾਂ ਦੇ ਅੱਡ ਤਿਆਰ ਹੋਊਗਾ।
ਲੀਵਰ ਦੇ ਮਤਲਬ ਜਿਵੇਂ ਹੁਣ ਆ 2 ਮਹੀਨੇ, ਇਹਨਾਂ 2 ਮਹੀਨਿਆਂ 'ਚ ਉਹ ਖਾ ਸਕਦੇ ਆ, ਫਿਰ ਉਸ ਤੋਂ ਬਾਅਦ ਜਿਹੜੇ ਅਗਲੇ 2 ਮਹੀਨੇ ਆਉਣਗੇ, ਉਦੋਂ ਫਿਰ ਅਲੱਗ ਤੋਂ ਤਿਆਰ ਹੋਊਗਾ, ਕਿਉਂਕਿ ਉਹਦੇ ਵਿੱਚ ਆਪਾਂ ਚੀਜ਼ਾਂ ਹੀ ਉਹੋ ਜਿਹੀਆਂ ਪਾਉਂਦੇ ਆ ਮੌਸਮ ਦੇ ਹਿਸਾਬ ਨਾਲ। ਜ਼ਿਆਦਾ ਗਰਮੀ ਦੇ ਵਿੱਚ ਆਪਾਂ ਉਹ ਚੀਜ਼ਾਂ ਪਾਵਾਂਗੇ ਜਿਹੜੀਆਂ ਜ਼ਿਆਦਾ ਗਰਮੀ ਦੇ ਵਿੱਚ ਕੰਮ ਕਰਦੀਆਂ ਨੇ। ਆਪਣੇ ਕੋਲੇ ਕੋਈ ਸੰਗਣ ਦੀ ਲੋੜ ਨਹੀਂ ਕਿਸੇ ਬੱਚੇ ਨੂੰ। ਅਗਰ ਕਿਸੇ ਦੀ ਕੋਈ ਫਿਜ਼ੀਕਲੀ ਕੋਈ ਵੀ ਦਿੱਕਤ ਹੈ ਤਾਂ ਡਾਕਟਰ ਸਾਹਿਬ ਆਪ ਗੱਲ ਸੁਣਦੇ ਨੇ ਜੀ। ਨੰਬਰ ਤੁਹਾਨੂੰ ਪਤਾ ਹੀ ਹੈ, 86198 74463 ਤੇ ਤੁਸੀਂ ਗੱਲ ਕਰ ਸਕਦੇ ਹੋ। ਆਪ ਮੇਰੇ ਵਾਲੇ ਫੋਨ ਤੇ ਗੱਲ ਕਰੋ ਤੁਸੀਂ, ਮੈਂ ਤੁਹਾਡੀ ਗੱਲ ਕਰਵਾ ਦੂੰਗੀ ਡਾਕਟਰ ਸਾਹਿਬ ਨਾਲ। ਤੁਸੀਂ ਗੱਲ ਕਰ ਸਕਦੇ ਹੋ ਬੇਝਿਜਕ ਹੋ ਕੇ। ਬਾਕੀ ਕਿਸੇ ਦੇ ਲੀਵਰ 'ਚ ਕੋਈ ਦਿੱਕਤ ਹੈ, ਗਰਮੀ ਹੈ, ਜਾਂ ਕਿਸੇ ਦਾ ਬੱਚੇ ਦਾ ਭੱਜਦੇ ਨੱਸਦੇ ਦਾ ਸਾਹ ਫੁੱਲਦਾ ਹੈ, ਜਾਂ ਸਟੈਮਿਨਾ ਹੈ ਨਹੀਂਗਾ, ਇਮਿਊਨਿਟੀ ਪਾਵਰ ਘੱਟ ਹੈ, ਜਾਂ ਕਿਸੇ ਦੇ ਮਤਲਬ ਉੱਠਣ ਨੂੰ ਜੀ ਨਹੀਂ ਕਰਦਾ, ਥੱਕਿਆ ਥੱਕਿਆ ਰਹਿੰਦਾ ਹੈ। ਕਈ ਬੱਚੇ ਆ ਭਰਤੀ ਦੇਖਣਾ ਚਾਹੁੰਦੇ ਨੇ ਤੇ ਉਹਨਾਂ ਤੋਂ ਸਵੇਰੇ ਉੱਠਿਆ ਨਹੀਂ ਜਾਂਦਾ, ਉਹਨਾਂ ਤੋਂ ਦੌੜ ਨਹੀਂ ਲੱਗਦੀ, ਦੌੜ ਲੱਗਦੇ ਆ ਤਾਂ ਥੱਕਦੇ ਆ ਜਾਂ ਸਾਹ ਫੁੱਲਣ ਲੱਗ ਜਾਂਦਾ ਜੀ। ਕਈ ਦਿੱਕਤਾਂ ਆਉਂਦੀਆਂ ਬੱਚਿਆਂ ਨੂੰ। ਅਗਰ ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਦਿੱਕਤ ਹੈ, ਕੋਈ ਪ੍ਰੋਬਲਮ ਹੈ, ਤਾਂ ਸਾਡੇ ਨਾਲ ਬੇਝਿਜਕ ਹੋ ਕੇ ਗੱਲ ਕਰ ਸਕਦਾ ਹੈ। ਅਸੀਂ ਨਾਲ ਦੀ ਨਾਲ ਦਵਾਈਆਂ ਤਿਆਰ ਕਰਕੇ ਜਿਹੋ ਜੀ ਅਗਲਾ ਤਕਲੀਫ ਦੱਸੂਗਾ, ਇਹ ਨਹੀਂ ਵੀ ਆਪਾਂ ਤਿਆਰ ਕੀਤੀ ਹੈ ਜੀ, ਅਸੀਂ ਤਾਂ ਪੈਕ ਕਰਨਾ ਜੀ, ਅਸੀਂ ਤੁਹਾਨੂੰ ਪਾਊਡਰ ਤਿਆਰ ਕਰਕੇ ਦੇਤਾ, ਪੈਕ ਕਰਕੇ ਦੇਤਾ, ਤੁਸੀਂ ਘਰੇ ਲੈ ਜਾਓ। ਨਹੀਂ ਜੀ, ਇਹ ਗੱਲ ਸਾਡੇ ਕੋਲੇ ਹੈ ਨਹੀਂਗੀ, ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ। ਜਿਵੇਂ ਦੀ ਕੋਈ ਦਿੱਕਤ ਦੱਸਦਾ ਹੈਗਾ, ਕਿਉਂਕਿ ਸਾਡੇ ਕੋਲੇ ਬਹੁਤ ਬੱਚੇ ਆਉਂਦੇ ਨੇ, ਆਉਂਦੇ ਵੀ ਨੇ, ਫੋਨ ਤੇ ਵੀ ਗੱਲ ਕਰਦੇ ਨੇ, ਸਾਨੂੰ ਦੱਸਦੇ ਨੇ ਦਿੱਕਤਾਂ ਵੀ ਸਾਨੂੰ ਤਾਂ ਜੀ ਸਰ ਆਹ ਦਿੱਕਤ ਹੈ ਜਾਂ ਮੈਡਮ ਆਹ ਗੱਲ ਹੈ ਸਾਨੂੰ, ਤਾਂ ਫਿਰ ਅਸੀਂ ਉਹੋ ਜਿਹੀਆਂ ਦਵਾਈਆਂ ਤਿਆਰ ਕਰ ਕਰਕੇ ਦਿੰਦੇ ਹਾਂ।
ਕਿਉਂ ਇਹਦੇ ਵਿੱਚ ਇਹ ਜਿਹੀ ਗੱਲ ਹੈ ਨਹੀਂ, ਜਿਵੇਂ ਕਈ ਪ੍ਰੀ ਵਰਕਆਊਟ ਪਾਊਡਰ ਜਾਂ ਖਾਂਦੇ ਆ ਜਾਂ ਸਟੀਰਾਇਡ ਜ਼ਿਆਦਾ ਖਾਂਦੇ ਆ, ਉਹ ਚੀਜ਼ਾਂ ਹੈ ਨਹੀਂ ਇਹਦੇ ਚ।
ਸਟੀਰਾਇਡ
ਤਾਂ ਸਿਰਫ ਜੜੀਆਂ ਬੂਟੀਆਂ ਤੇ ਭਸਮ ਹੈ ਤੇ ਰਸ ਹੈ, ਬਸ ਇਹਨਾਂ ਚੀਜ਼ਾਂ ਤੋਂ ਹੀ ਇਹ ਤਿਆਰ ਹੁੰਦਾ ਹੈ। ਜਿੰਨਾ ਵੀ ਇਹਦੇ ਚ ਪ੍ਰੋਟੀਨ ਹੈ, ਭਰ ਭਰ ਕੇ ਇਹਦੇ ਵਿੱਚ ਪ੍ਰੋਟੀਨ ਹੈ, ਪਰ ਇਹ ਚ ਸਟੀਰਾਇਡ ਕੋਈ ਨਹੀਂ ਹੋਊਗਾ।
ਕਿਉਂਕਿ ਆਪਣਾ ਤਿਆਰ ਹੋ ਕੇ ਬਾਹਰ ਜਾਂਦਾ ਹੈ ਜੀ। ਅਸੀਂ ਅਗਲੇ ਨੂੰ ਸਪਸ਼ਟ ਕਹਿ ਦਿੰਦੇ ਹਾਂ ਵੀ ਤੁਸੀਂ ਭਾਈ ਜਿੱਥੇ ਮਰਜ਼ੀ ਚੈੱਕ ਕਰਵਾਓ, ਸਾਨੂੰ ਕੋਈ ਦਿੱਕਤ ਨਹੀਂ। ਜੜੀਆਂ ਬੂਟੀਆਂ ਪੈਂਦੀਆਂ ਨੇ, ਭਸਮਾਂ ਪੈਂਦੀਆਂ ਨੇ ਜੀ, ਰਸ ਪੈਂਦੇ ਨੇ ਇਹਦੇ ਵਿੱਚ, ਤੇ ਉਹ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਦੇ ਆਂ। ਪਰ ਇੱਕ ਵਾਰੀ ਸਿਰਫ ਅਗਲੇ ਨੂੰ ਖੇਚਲ ਹੁੰਦੀ ਹੈ ਵੀ ਅਗਲਾ ਸਾਨੂੰ ਮਤਲਬ ਫੋਨ ਤੇ ਗੱਲ ਕਰੇ, ਸਾਡੇ ਨਾਲ ਸੰਪਰਕ ਕਰੇ, ਸਾਨੂੰ ਆਪਦੀ ਦਿੱਕਤ ਦੱਸੇ, ਚਾਹੇ ਆਪਦਾ ਵੌਇਸ ਮੈਸੇਜ ਭੇਜ ਕੇ ਸਾਨੂੰ ਦਿੱਕਤ ਦੱਸੇ, ਲਿਖ ਕੇ ਭੇਜੇ ਜੀ ਸਾਨੂੰ ਵੀ ਮੈਨੂੰ ਆਹ ਦਿੱਕਤ ਹੈ। ਉਹੀ ਅਸੀਂ ਉਹਦੀ ਵੌਇਸ ਸੁਣ ਕੇ, ਉਹਦਾ ਲਿਖਿਆ ਹੋਇਆ ਪੜ੍ਹ ਕੇ, ਅਸੀਂ ਉਹ ਚੀਜ਼ਾਂ ਨਾਲ ਮਿਲਾ ਕੇ ਅਸੀਂ ਤਿਆਰ ਕਰਦੇ ਆਂ। ਜਿੰਨੇ ਵੀ ਬੱਚੇ ਗਰਾਊਂਡ 'ਚ ਖੇਡ ਰਹੇ ਨੇ, ਜਿੰਨੇ ਵੀ ਅਖਾੜਿਆਂ ਦੇ ਵਿੱਚ ਨੇ, ਜਿੰਨੇ ਵੀ ਜਿੰਮਾਂ ਦੇ ਵਿੱਚ ਜਾਂਦੇ ਨੇ, ਭਰਤੀਆਂ ਦੇਖਣਾ ਚਾਹੁੰਦੇ ਨੇ ਜੀ, ਉਹ ਸਾਡੇ ਨਾਲ ਸੰਪਰਕ ਕਰੇ 86198 74463 ਤੇ ਗੱਲ ਕਰੋ।
ਬਾਕੀ ਚੀਜ਼ ਰਹੀ ਵੀ ਜਿਹੜੀ 17 ਸਾਲ ਤੋਂ 25 ਸਾਲ ਤੱਕ, ਉਹਨਾਂ ਨੂੰ ਅਲੱਗ ਭਸਮਾਂ ਤੇ ਅਲੱਗ ਜੜੀਆਂ ਬੂਟੀਆਂ ਦਿੱਤੀਆਂ ਜਾਂਦੀਆਂ, ਤੇ ਜਿਹੜੇ 20 ਸਾਲ ਤੋਂ 28 ਸਾਲ ਦੀ ਉਮਰ ਦੇ ਹੈ, ਉਹਨਾਂ ਨੂੰ ਅਲੱਗ ਜੜੀਆਂ ਬੂਟੀਆਂ ਤੇ ਭਸਮਾਂ ਦਿੱਤੀਆਂ ਜਾਂਦੀਆਂ, ਕਿਉਂਕਿ ਉਹਨਾਂ ਦਾ ਉਮਰ ਦੇ ਹਿਸਾਬ ਨਾਲ ਉਹ ਜਿਹਾ ਮੇਨਟੇਨ ਰੱਖਣਾ ਪੈਂਦਾ ਉਹਦਾ।
ਹਾਂਜੀ, ਜਿਵੇਂ ਮਤਲਬ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ, ਉਮਰ ਦੇ ਹਿਸਾਬ ਨਾਲ ਆਪਾਂ ਕਈ ਵਾਰੀ ਜ਼ਿਆਦਾ ਹੈਵੀ ਭਸਮ ਵੀ ਨਹੀਂ ਦੇ ਸਕਦੇ।
ਹਾਂ, ਨਹੀਂ ਦੇ ਸਕਦੇ।
ਕਿਸੇ ਨੂੰ ਮਤਲਬ ਜਿਵੇਂ ਉਮਰ ਵੱਡੀ ਆ ਤਾਂ ਉਹ ਭਸਮਾਂ ਖਾ ਵੀ ਸਕਦੇ ਨੇ, ਕਿਉਂਕਿ ਕਿਸੇ ਦਾ weight ਨਹੀਂ ਗੇਨ ਹੋ ਰਿਹਾ, ਕਿਸੇ ਦਾ weight ਵੱਧ ਨਹੀਂ ਰਿਹਾ। ਉਹਨਾਂ ਵਾਸਤੇ ਹੈ, ਜਾਂ ਕੋਈ ਮਤਲਬ ਕਿ weight ਜ਼ਿਆਦਾ ਉਹਨੂੰ ਕੰਟਰੋਲ ਕਰਨਾ ਉਹਦੇ ਵਾਸਤੇ ਹੈ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਵੀ ਬਜ਼ੁਰਗਾਂ ਵਾਸਤੇ, ਵੀਰਾਂ ਵਾਸਤੇ, ਭੈਣਾਂ ਵਾਸਤੇ ਆਪਾਂ ਹਰ ਪ੍ਰਕਾਰ ਦੀ ਦਵਾਈ ਵੀ ਤਿਆਰ ਕਰਦੇ ਹਾਂ ਜੀ, ਤੇ ਆਪਾਂ ਤੁਹਾਨੂੰ ਘਰੇਲੂ ਨੁਸਖੇ ਵੀ ਦੱਸਦੇ ਰਹਿੰਦੇ ਹਾਂ। ਤੇ ਆਪਣੇ ਪੇਜ ਨੂੰ ਫੋਲੋ ਕਰਕੇ ਰੱਖੋ ਤੁਸੀਂ Health Harbal 213 ਨੂੰ, ਇੰਸਟਾਗ੍ਰਾਮ ਨੂੰ ਆਪਣੇ ਨੂੰ Health Harbal 213 ਨੂੰ ਫੋਲੋ ਕਰਕੇ ਰੱਖੋ ਜੀ। Health Harbal 213 ਆਪਣਾ ਚੈਨਲ ਦਾ ਨਾਮ ਹੈ ਜੀ।
ਤੇ ਬਾਕੀ ਮੈਂ ਸਾਰੇ ਵੀਰਾਂ ਨੂੰ ਤੇ ਪਲੇਅਰਾਂ ਨੂੰ ਇਹੀ ਬੇਨਤੀ ਕਰਦਾ ਵੀ ਆਪਣੇ ਸਰੀਰ ਦਾ ਇੰਜਨ ਹੈ ਜਿਹੜਾ, ਉਹ ਹੈਗਾ ਲੀਵਰ, ਔਰ ਲੀਵਰ ਨੂੰ ਪੂਰਾ ਕੰਟਰੋਲ 'ਚ ਰੱਖੋ।
ਨਸ਼ਿਆਂ ਤੋਂ ਬਚਤ ਰੱਖੋ।
ਨਸ਼ਿਆਂ ਤੋਂ ਬਚਤ ਰੱਖੋ, ਫੈਟੀ ਲੀਵਰ ਨਾ ਹੋਣ ਦਿਓ। ਜਦੋਂ ਆਪਣਾ ਲੀਵਰ ਸਹੀ ਹੈ ਤਾਂ ਆਪਣਾ ਸਾਰਾ ਕੁਝ ਹੀ ਸਹੀ ਹੈ ਫਿਰ। ਇਸ ਕਰਕੇ ਲੀਵਰ ਨੂੰ ਪੂਰਾ ਸਾਫ਼ ਤੇ ਗਰਮੀ ਨਾ ਪੈਣ ਦਿਓ ਲੀਵਰ ਦੇ ਵਿੱਚ। ਤੇ
ਜਾਣੀ ਕਿ ਮੇਨ ਘਰ ਲੀਵਰ ਹੀ ਹੈ।
ਲੀਵਰ ਹੀ ਹੈ ਜੀ।
ਹਾਂਜੀ, ਲੀਵਰ ਹੀ ਹੈ ਜੀ ਸਾਰਾ ਕੁਝ। ਲੀਵਰ ਸਹੀ ਹੈ, ਟਰਾਂਸਮੀਟਰ ਆਪਣਾ ਸਹੀ ਹੈ ਤਾਂ ਆਪਣਾ ਸਾਰਾ ਕੁਝ ਹੀ ਸਹੀ ਹੈ। ਬਾਕੀ ਕਿਸੇ ਨੂੰ ਵੀ ਅਗਰ ਕੋਈ ਆਯੁਰਵੈਦਿਕ ਦਵਾਈ ਦੀ ਕੋਈ ਜ਼ਰੂਰਤ ਹੈ, ਬਾਹਰ ਵਸਿੰਦੇ ਮੇਰੇ ਭੈਣ ਭਰਾ, ਕਿਸੇ ਨੂੰ ਵੀ ਕਿਸੇ ਨੂੰ ਦਵਾਈ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਹੈ ਤਾਂ ਉਹ ਤੁਸੀਂ ਆਪਣੇ ਇੱਥੇ ਬੈਠੇ ਮੰਗਵਾ ਸਕਦੇ ਹੋ। ਆਪਣੇ ਪੋਸਟ ਆਫਿਸ ਰਾਹੀਂ ਆਪਣੇ ਪਾਰਸਲ ਜਾਂਦੇ ਆ ਜੀ। ਤੁਸੀਂ ਇਹ ਸਾਡੇ ਨਾਲ ਸੰਪਰਕ ਕਰੋ ਤੇ ਘਰੇ ਬੈਠੇ ਤੁਸੀਂ ਆਪਦਾ ਜਿੱਥੇ ਵੀ ਬੈਠੇ ਹੋ, ਦੂਰ ਦੁਰਾਡੇ ਨੇੜੇ, ਇੰਡੀਆ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚ, ਤੇ ਉਹ ਤੁਸੀਂ ਘਰੇ ਬੈਠੇ ਆਪਣੀ ਮੰਗਵਾ ਸਕਦੇ ਹੋ ਜੀ। ਵਾਲਾਂ ਵਾਲਾ ਤੇਲ ਤਿਆਰ ਹੁੰਦਾ, ਸਕਿਨ ਤੇ ਆਪਣਾ ਸੀਰਮ ਤਿਆਰ ਹੁੰਦਾ ਜੀ, ਤੇ ਬਾਕੀ ਜੜੀਆਂ ਬੂਟੀਆਂ ਤੇ ਸਾਰੀਆਂ ਦਵਾਈਆਂ, ਸ਼ੂਗਰ ਹੈ, ਬੀਪੀ ਹੈ, ਕਿਸੇ ਨੂੰ ਕੋਲੇਸਟ੍ਰੋਲ ਹੈ, ਕਿਸੇ ਨੂੰ ਯੂਰੀਆ, ਯੂਰਿਕ ਐਸਿਡ ਹੈ ਜੀ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ ਜੀ?
ਠੀਕ ਹੈ ਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।